ਜਿਹੜੀ ਚੀਜ਼ਾਂ ਅੱਜ ਇਹਨਾਂ ਨੇ ਕਬੂਲੀਆਂ ਨੇ, ਜਦੋਂ ਸਾਰਾ ਪੰਥ ਸੜਕਾਂ ਤੇ ਬੈਠ ਕੇ ਕਹਿ ਰਿਹਾ ਸੀ, ਨਾ ਸ਼੍ਰੋਮਣੀ ਕਮੇਟੀ ਮੈਂਬਰ, ਨਾ ਪ੍ਰਧਾਨ, ਨਾ ਅਕਾਲੀ ਦਲ ਸਰਕਾਰ ਤੇ ਨਾ ਬਾਦਲ ਇਹਨਾਂ ਨੂੰ ਦਰਕਨਾਰ ਕਰਦੇ ਸੀ, ਇਹ ਮੰਨਣ ਨੂੰ ਤਿਆਰ ਨਹੀਂ ਸੀ। ਕਿਹੜੀ ਐਸੀ ਰਾਤੋਂ ਰਾਤ ਰੂਹ ਫੂਕ ਦਿੱਤੀ ਕਿ ਉਹ ਅਕਾਲੀ ਫੂਲਾ ਸਿੰਘ ਦਾ ਰੂਪ ਧਾਰਨ ਕਰ ਗਏ। ਜਥੇਦਾਰ ਛੇਤੀ ਤੋਂ ਛੇਤੀ ਮੈਨੂੰ ਸਜ਼ਾ ਲਾਉਣ, ਜਿਹੜੀ ਵੀ ਲਾਉਣੀ। ਇਹਦਾ ਮਤਲਬ ਉਹਨੂੰ ਪਤਾ ਸੀ ਵੀ ਸਜ਼ਾਵਾਂ ਕਿਹੜੀਆਂ ਲੱਗਣੀਆਂ ਨੇ। ਕਾਲਾ ਦਿਨ ਲਿਖ ਦਿੱਤਾ ਹੈ ਪੰਥ ਵਾਸਤੇ, ਜਿਹੜਾ ਪੁਸ਼ਤਾਂ ਨੂੰ ਭੁਗਤਣਾ ਪਊ। ਬਾਦਲ ਕਿਆਂ ਨੇ ਸਜ਼ਾਵਾਂ ਲਵਾ ਕੇ ਅਕਾਲ ਤਖਤ ਸਾਹਿਬ ਤੋਂ ਕਲੀਨ ਚਿੱਟ ਲੈ ਲਈ ਆ। ਇਹਨੂੰ ਸਜ਼ਾ ਨਹੀਂ, ਇਹਨੂੰ ਸੇਵਾਦਾਰੀ ਕਿਹਾ ਜਾਂਦਾ। ਔਰ ਉਹਨਾਂ ਨੇ ਸੇਵਾਦਾਰੀ ਨੂੰ ਸਜ਼ਾ ਬਣਾ ਕੇ ਸੁਣਾਇਆ। ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੋ ਕੱਲ੍ਹ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਡਰਾਮਾ ਕੀਤਾ ਗਿਆ, ਮੈਂ ਫਿਰ ਸ਼ਬਦ ਵਰਤ ਰਿਹਾ ਕਿ ਇਹਨਾਂ ਦੇ ਪਿੱਛੇ ਨਾਟਕ ਲਿਖਣ ਵਾਲੀ ਟੀਮ ਹੋਰ ਹੈ, ਉਸ ਨਾਟਕ ਦੇ ਕਲਾਕਾਰ ਅਜੋਕੇ ਸਮੇਂ ਦੇ ਬਾਦਲਕਿਆਂ ਵੱਲੋਂ ਭਰਤੀ ਕੀਤੇ ਹੋਏ ਕਰਮਚਾਰੀ ਜਥੇਦਾਰ ਨੇ ਤੇ ਨਾਲ ਇਹਨਾਂ ਦੀ ਸਮੁੱਚੀ ਸ਼੍ਰੋਮਣੀ ਕਮੇਟੀ ਦੇ ਜਿੰਨੇ ਮੈਂਬਰ ਨੇ, ਪ੍ਰਧਾਨ ਨੇ ਜਾਂ ਇਹਨਾਂ ਦੇ ਐਮ ਐਲ ਏ ਰਹਿ ਚੁੱਕੇ, ਉਹ ਸਾਰੀ ਟੀਮ ਹੈ ਜਿਸ ਨੇ ਕੱਲ੍ਹ ਇੱਕ ਨਵਾਂ ਨਾਟਕ ਖੇਡਿਆ। ਵੇਖਣ ਨੂੰ ਇੰਝ ਲੱਗ ਰਿਹਾ ਆ ਕਿ ਜਥੇਦਾਰਾਂ ਨੇ ਬੜਾ ਵੱਡਾ ਫੈਸਲਾ ਲੈ ਲਿਆ ਜੀ, ਫਕਰੇ ਕੌਮ ਵਾਪਸ ਲੈ ਲਿਆ, ਭਾਂਡੇ ਮਾਂਜਣ ਲਾ ਦਿੱਤੇ, ਗਲ 'ਚ ਤਖਤੀਆਂ ਪਾ ਦਿੱਤੀਆਂ, ਪਚਾਨਵੇਂ ਲੱਖ ਉਹਨਾਂ ਤੋਂ ਵਾਪਸ ਕਰਾਉਣ ਦੀ ਗੱਲ ਕਰ ਦਿੱਤੀ, ਵਿਰਸਾ ਸਿੰਘ ਵਲਟੋਹੇ ਨੂੰ ਵਾਰਨਿੰਗ ਕਰ ਦਿੱਤੀ, ਵੱਡੇ ਵੱਡੇ ਲੀਡਰ ਕਟਹਿਰੇ 'ਚ ਖੜ੍ਹੇ ਕਰ ਲਏ, ਸੁਖਬੀਰ ਬਾਦਲ ਨੂੰ ਬਰਛਾ ਫੜਾ ਕੇ ਪਹਿਰੇਦਾਰੀ ਤੇ ਉੱਥੇ ਲਾ ਦਿੱਤਾ, ਬੜੀਆਂ ਵੱਡੀਆਂ ਸਜ਼ਾਵਾਂ ਦਿੱਤੀਆਂ। ਅਕਾਲੀ ਫੂਲਾ ਸਿੰਘ ਹੋਣਾਂ ਦੀ ਫੀਲਿੰਗ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਹੋਣੀਂ ਲੈ ਰਹੇ ਆ। ਜਦ ਕਿ ਜਦੋਂ ਸਮੁੱਚੇ ਘਟਨਾਕ੍ਰਮ ਨੂੰ ਖੰਗਾਲੋਗੇ ਤਾਂ ਸਾਹਮਣੇ ਕੀ ਆਏਗਾ? ਇਹ ਗੱਲਾਂ ਜਦੋਂ ਪੰਥ ਨੇ ਦੋ ਹਜ਼ਾਰ ਪੰਦਰਾਂ ਤੋਂ ਕਹੀਆਂ, ਅਸੀਂ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਕੀਤੀਆਂ, ਦੋ ਹਜ਼ਾਰ ਚੌਦਾਂ ਤੋਂ ਸਾਡੀ ਗੱਲ ਜਿਹੜੀ ਸੀਗੀ ਉਹ ਕਿਤੇ ਨਾ ਕਿਤੇ ਅੰਬ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ, ਜਦੋਂ ਭੁੱਖ ਹੜਤਾਲ ਤੇ ਬੈਠੇ ਸੀਗੇ ਭਾਈ ਗੁਰਬਖਸ਼ ਸਿੰਘ। ਇੱਥੋਂ ਸਾਰੀਆਂ ਗੱਲਾਂ ਸ਼ੁਰੂ ਹੋਈਆਂ ਤੇ ਉਹ ਜਿਹੜੀ ਚੀਜ਼ਾਂ ਅੱਜ ਇਹਨਾਂ ਨੇ ਕਬੂਲੀਆਂ ਨੇ, ਜਦੋਂ ਸਾਰਾ ਪੰਥ ਸੜਕਾਂ ਤੇ ਬੈਠ ਕੇ ਕਹਿ ਰਿਹਾ ਸੀ, ਨਾ ਸ਼੍ਰੋਮਣੀ ਕਮੇਟੀ ਮੈਂਬਰ, ਨਾ ਪ੍ਰਧਾਨ, ਨਾ ਅਕਾਲੀ ਦਲ ਸਰਕਾਰ ਤੇ ਨਾ ਬਾਦਲ ਇਹਨਾਂ ਨੂੰ ਦਰਕਨਾਰ ਕਰਦੇ ਸੀ, ਇਹ ਮੰਨਣ ਨੂੰ ਤਿਆਰ ਨਹੀਂ ਸੀ। ਅੱਜ ਬਾਦਲ ਕਿਆਂ ਦੀ ਸਰਕਾਰ ਚਲੀ ਗਈ, ਰਾਜਨੀਤਿਕ ਤੌਰ ਤੇ ਹਾਸ਼ੀਏ ਤੇ ਆ ਗਏ ਤੇ ਉਹਨਾਂ ਨੂੰ ਅੱਜ ਸਰਕਾਰ ਜਾਣ ਤੋਂ ਬਾਅਦ ਕਰਮਚਾਰੀ ਜਥਾ ਜਥੇਦਾਰਾਂ ਦੇ ਵਿੱਚ ਕਿਹੜੀ ਐਸੀ ਰਾਤੋਂ ਰਾਤ ਰੂਹ ਫੂਕ ਦਿੱਤੀ ਕਿ ਉਹ ਅਕਾਲੀ ਫੂਲਾ ਸਿੰਘ ਦਾ ਰੂਪ ਧਾਰਨ ਕਰ ਗਏ। ਔਰ ਸਾਬਤ ਇਹ ਚੀਜ਼ਾਂ ਕੌਣ ਕਰਦੀਆਂ ਨੇ ਕਿ ਬਾਦਲ ਵੱਲੋਂ ਸੁਖਬੀਰ ਨੇ ਪਿਛਲੇ ਦਿਨੀ ਕਿਹਾ ਸੀਗਾ, ਜਥੇਦਾਰ ਛੇਤੀ ਤੋਂ ਛੇਤੀ ਮੈਨੂੰ ਸਜ਼ਾ ਲਾਉਣ, ਜਿਹੜੀ ਵੀ ਲਾਉਣੀ। ਇਹਦਾ ਮਤਲਬ ਉਹਨੂੰ ਪਤਾ ਸੀ ਵੀ ਸਜ਼ਾਵਾਂ ਕਿਹੜੀਆਂ ਲੱਗਣੀਆਂ ਨੇ, ਕਿਹੜੀਆਂ ਲਾਈਆਂ ਜਾਣੀਆਂ ਤੇ ਛੇਤੀ ਲਾ ਦੇਣ, ਕਿਉਂਕਿ ਇੱਕ ਬੰਨੇ ਅਕਾਲੀ ਦਲ ਦੀ ਸੁਰਜੀਤੀ ਦੀ ਗੱਲ ਵਾਰ-ਵਾਰ ਗਿਆਨੀ ਹਰਪ੍ਰੀਤ ਸਿੰਘ ਕਰ ਰਿਹਾ, ਬਹੁਤ ਫਿਕਰ ਹੈ ਇਹਨਾਂ ਨੂੰ, ਔਰ ਉਹ ਅਕਾਲੀ ਦਲ ਦਾ ਫਿਕਰ ਨਹੀਂ ਆ, ਉਹ ਫਿਕਰ ਬਾਦਲ ਦਲ ਦਾ ਹੈ। ਜਿਹੜੀ ਬਾਦਲ ਦਲੀਆਂ ਦੀ ਸੱਤਾ ਖੁੱਸੀ ਹੋਈ ਆ, ਉਹਨੂੰ ਵਾਪਸ ਲਿਆਉਣ ਦੀ ਗੱਲ ਆ। ਜਿਹੜੇ ਲੋਕ ਸਾਡੇ ਵਰਗੇ ਗੁਰੂ ਪੰਥ ਦਾ ਪ੍ਰਚਾਰ ਕਰਦੇ ਆ, ਸੱਚ ਦੀ ਗੱਲ ਬੁਲੰਦ ਕਰਦੇ ਨੇ, ਜਾਂ ਜਿਹੜਾ ਪੰਥ ਸੜਕਾਂ ਤੇ ਬੈਠ ਕੇ ਗੱਲਾਂ ਕਰਦਾ ਸੀਗਾ, ਕੱਲ ਇਹਨਾਂ ਨੇ ਇਸ ਡਰਾਮੇ ਦੇ ਵਿੱਚ ਉਹ ਸਭ ਕਾਹੇ ਤੇ ਸੁਹਾਗਾ ਮਾਰ ਕੇ ਇੱਕ ਕਾਲਾ ਦਿਨ ਲਿਖ ਦਿੱਤਾ ਹੈ ਪੰਥ ਵਾਸਤੇ, ਜਿਹੜਾ ਪੁਸ਼ਤਾਂ ਨੂੰ ਭੁਗਤਣਾ ਪਊ। ਪੁਸ਼ਤਾਂ ਨੂੰ ਐਵੇਂ ਭੁਗਤਣਾ ਪਊ ਕਿ ਜਿਹੜੀਆਂ ਗੱਲਾਂ ਅੱਜ ਦਸ ਸਾਲ ਤੋਂ ਪੰਥ ਕਰ ਰਿਹਾ ਸੀ ਜਾਂ ਉੱਨੀ ਸੌ ਅਠੱਤਰ ਤੋਂ ਲੈ ਕੇ ਬਾਦਲਕਿਆਂ ਦੇ ਖਿਲਾਫ ਪੰਥਕ ਲੋਕ ਬੋਲਦੇ ਸਨ, ਹੁਣ ਜਦ ਬੋਲਣਗੇ ਉਹਨਾਂ ਦੇ ਖਿਲਾਫ ਮਾਣਹਾਨੀ ਦੇ ਮੁਕੱਦਮੇ ਦਰਜ ਬਾਦਲ ਕੇ ਕਰਾਉਣਗੇ ਜਾ ਕੇ। ਜੱਜ ਦੇ ਕੋਲੇ ਦਸ ਲੱਖ ਦੇ ਵਕੀਲ ਹੋਣਗੇ ਸ਼੍ਰੋਮਣੀ ਕਮੇਟੀ ਵੱਲੋਂ ਖੜੇ ਕੀਤੇ ਹੋਏ, ਔਰ ਜੱਜ ਨੂੰ ਕਹਿਣਗੇ ਇਹ ਲੋਕ ਝੂਠ ਬੋਲਦੇ ਨੇ, ਜਦ ਕਿ ਬਾਦਲ ਕਿਆਂ ਨੇ ਸਜ਼ਾਵਾਂ ਲਵਾ ਕੇ ਅਕਾਲ ਤਖਤ ਸਾਹਿਬ ਤੋਂ ਕਲੀਨ ਚਿੱਟ ਲੈ ਲਈ ਆ। ਉਸ ਕਲੀਨ ਚਿੱਟ ਨੂੰ ਵੇਖ ਕੇ ਸੱਚ ਬੋਲਣ ਵਾਲਿਆਂ ਤੇ ਮਾਣਹਾਨੀ ਦੇ ਮੁਕੱਦਮੇ ਦਰਜ ਹੋਣਗੇ ਤੇ ਝੂਠ ਬੋਲਣ ਵਾਲੇ ਬਾਦਲ ਕਿਆਂ ਨੂੰ ਉੱਥੋਂ ਬਾ ਇੱਜ਼ਤ ਬਰੀ ਕੀਤਾ ਜਾਊ ਤੇ ਉਹਨਾਂ ਦੀ ਗੱਲ ਸੁਣੀ ਜਾਊ। ਇਹ ਭਵਿੱਖ ਵਾਸਤੇ ਬੰਨ ਨੂੰ ਬੰਨ ਦਿੱਤੇ ਗਏ ਨੇ। ਔਰ ਜਿਸ ਬਾਦਲ ਦਲ ਨੇ ਅਕਾਲੀ ਦਲ ਦੇ ਨਾਂ ਤੇ ਮੋਹਰਾ ਬਣਾ ਕੇ ਗੰਦੀ ਰਾਜਨੀਤੀ ਸੌ ਸਾਲ ਕਈ ਦਹਾਕਿਆਂ ਤੋਂ ਕੀਤੀ, ਅੱਜ ਉਹ ਅਕਾਲੀ ਦਲ ਤਾਂ ਚਲਿਆ ਗਿਆ ਸਿਵਿਆਂ 'ਚ, ਪਰ ਬਾਦਲ ਦਲ ਮੁੜ ਸੁਰਜੀਤ ਹੋਊ। ਇਹ ਚੰਦ ਦਿਨਾਂ ਦੀ ਸੇਵਾ ਕਰਨ ਤੋਂ ਬਾਅਦ, ਇਹਨੂੰ ਮੈਂ ਸਜ਼ਾ ਨਹੀਂ ਕਹਿ ਰਿਹਾ, ਇਹ ਸਾਰਾ ਪੰਥ ਸਾਢੇ ਪੰਜ ਸੌ ਸਾਲ ਤੋਂ ਗੁਸਲਖਾਨਿਆਂ ਦੀ ਸੇਵਾ ਕਰਦਾ ਹੈ, ਜੋੜਿਆਂ ਦੀ ਸੇਵਾ ਕਰਦਾ ਹੈ, ਲੰਗਰ ਦੀ ਸੇਵਾ ਕਰਦਾ ਹੈ, ਪਾਠ ਕਰਦਾ ਹੈ, ਕੀਰਤਨ ਸੁਣਦਾ ਹੈ, ਕੜਾਹ ਪ੍ਰਸ਼ਾਦ ਕਰਾਉਂਦਾ ਹੈ ਔਰ ਸੇਵਾਦਾਰੀ ਕਰਦਾ ਆ। ਇਹਨੂੰ ਸਜ਼ਾ ਨਹੀਂ, ਇਹਨੂੰ ਸੇਵਾਦਾਰੀ ਕਿਹਾ ਜਾਂਦਾ ਹੈ। ਔਰ ਉਹਨਾਂ ਨੇ ਸੇਵਾਦਾਰੀ ਨੂੰ ਸਜ਼ਾ ਬਣਾ ਕੇ ਸੁਣਾਇਆ।
ਜਿੱਥੇ ਅਕਾਲੀ ਫੂਲਾ ਸਿੰਘ ਨੰਗਾ ਕਰਕੇ ਬੇਰੀ ਨਾਲ ਬੰਨ੍ਹਦਾ ਸੀ ਸ਼ੇਰੇ ਪੰਜਾਬ ਨੂੰ, ਤੇ ਸ਼ੇਰੇ ਪੰਜਾਬ ਦੇ ਬਾਰੇ ਜਾਈਏ, ਸੱਤਾ 'ਚ ਹੁੰਦੇ ਹੋਏ ਅਕਾਲ ਤਖਤ ਅੱਗੇ ਝੁਕਦੇ ਸੀਗੇ। ਇਹ ਜਦੋਂ ਸੱਤਾ 'ਚ ਸਨ ਪੂਰੀਆਂ ਅੱਖਾਂ ਵਿਖਾਈਆਂ ਨੇ, ਅੱਜ ਚਲੇ ਗਏ ਨੇ ਤੇ ਆਉਣ ਵਾਸਤੇ ਗੁਨਾਹ ਜਿਹੜੇ ਨੇ ਕਬੂਲੇ ਨਹੀਂ, ਟੇਢੇ ਢੰਗ ਨਾਲ ਮੰਨੇ ਜਾ ਰਹੇ ਆ। ਵੀ ਜਿੱਦਾਂ ਮੰਨ ਵੀ ਰਹੇ ਆ ਤੇ ਨਹੀਂ ਵੀ ਮੰਨ ਰਹੇ। ਤੁਸੀਂ ਲਿਸਟ ਪੜ੍ਹ ਸਕਦੇ ਹੋ, ਉਹਦੇ ਵਿੱਚ ਜਥੇਦਾਰ ਪੁੱਛਦੇ ਨੇ, ਤੁਸੀਂ ਸੌਦੇ ਸਾਧ ਨੂੰ ਮਾਫੀ ਦਿੱਤੀ? ਉਹ ਕਹਿੰਦੇ ਜੀ ਦਿੱਤੀ। ਤੁਸੀਂ ਜਥੇਦਾਰਾਂ ਨੂੰ ਉੱਥੇ ਬੁਲਾਇਆ ਚੰਡੀਗੜ੍ਹ? ਕਹਿੰਦੇ ਜੀ ਬੁਲਾਇਆ। ਤੁਸੀਂ ਪਚਾਨਵੇਂ ਲੱਖ ਇਸ਼ਤਿਹਾਰਾਂ ਤੇ ਖਰਚਿਆ? ਕਹਿੰਦੇ ਜੀ ਖਰਚਿਆ। ਕਹਿੰਦੇ ਜੀ ਜਦੋਂ ਬੇਅਦਬੀ ਕਾਂਡ ਦੀ ਗੱਲ ਆਈ ਤੁਹਾਡੀ, ਉੱਥੇ ਜਥੇਦਾਰ ਪੁੱਛਦੇ ਤੁਹਾਡੀ ਸਰਕਾਰ ਨੇ ਗੋਲੀ ਚਲਾਈ? ਉਹ ਕਹਿੰਦੇ ਜੀ ਹਾਂ, ਸਾਡੀ ਸਰਕਾਰ ਨੇ ਗੋਲੀ ਚਲਾਈ। ਇੱਥੇ ਤੂੰ ਸ਼ਬਦ ਨਹੀਂ ਵਰਤਿਆ ਵੀ ਸੁਖਬੀਰ ਸਿਆਂ ਤੂੰ ਹੁਕਮ ਦਿੱਤਾ, ਨਹੀਂ ਪੁੱਛਿਆ ਗਿਆ। ਸੁਖਬੀਰ ਨੇ ਗੱਲ ਕਹੀ ਵੀ ਮੈਂ ਕਿਹਾ ਸੀ ਗੋਲੀ ਚਲਾ ਦਿਓ, ਨਹੀਂ ਕਿਹਾ ਗਿਆ। ਜਿੱਥੇ ਕਾਨੂੰਨੀ ਦਾਅ ਪੇਚਾਂ 'ਚ ਫਸਣਾ ਸੀ ਉਹ ਆਜ਼ਾਦ ਰੱਖ ਲਏ ਗਏ ਆ, ਬਰੀ ਕਰ ਦਿੱਤੇ ਆ। ਜਿੱਥੇ ਧਾਰਮਿਕ ਤੌਰ ਤੇ ਕਹਿ ਕੇ ਛੱਡਣਾ ਸੀ ਉੱਥੇ ਉਹਨਾਂ ਨੂੰ ਸੁਰਖਰੂ ਕਰ ਦਿੱਤਾ ਹੈ ਕਿ ਕੱਲ੍ਹ ਬਾਦਲ ਕਿਆਂ ਦਾ ਨਵੀਨੀਕਰਨ ਹੋ ਗਿਆ ਤੇ ਕੱਲ੍ਹ ਤੋਂ ਬਾਅਦ ਹੁਣ ਜਿਹੜੀ ਅਗਲੇ ਦਿਨ ਆਉਣਗੇ, ਹੁਣ ਛੇ ਮਹੀਨਿਆਂ ਦੇ ਅੰਦਰ ਪੰਥ ਦੀ ਆਵਾਜ਼ ਖੂਹ ਖਾਤੇ 'ਚ ਪਵੇਗੀ ਤੇ ਬਾਦਲ ਕਿਆਂ ਦੀ ਜਿਹੜੀ ਤੂਤੀ ਬੰਦ ਹੋਈ ਸੀ ਪਿਛਲੇ ਕਈ ਮਹੀਨਿਆਂ ਤੋਂ ਜਾਂ ਪਿਛਲੇ ਦੋ ਸਾਲਾਂ ਤੋਂ, ਉਹਦੀ ਹੁਣ ਮੁੜ ਤਰਜਮਾਨੀ ਸ਼ੁਰੂ ਹੋਏਗੀ। ਇਹ ਕੱਲ੍ਹ ਦੇ ਘਟਨਾਕ੍ਰਮ ਨੇ ਸਾਬਤ ਕਰ ਦਿੱਤਾ ਹੈ। ਫਿਰ
ਖਾਸ ਕਰ ਜੀ ਖਾਸ ਕਰਕੇ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਆ, ਕੁਝ ਅਖਬਾਰਾਂ ਦੇ ਇਸ਼ਤਿਹਾਰਾਂ ਦੀ ਗੱਲ ਕੀਤੀ ਗਈ ਆ, ਵਾਕਈ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜਾ ਸਾਰਾ ਪੈਸਾ ਜਾਂਦਾ ਰਿਹਾ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਚਾਨਵੇਂ ਲੱਖ ਦਿੱਤਾ ਹੈ, ਇਹਨਾਂ ਨੇ ਮੰਨਿਆ। ਉਸ ਵਕਤ ਜਦੋਂ ਅਸੀਂ ਕਹਿੰਦੇ ਸਾਂ ਤੁਸੀਂ ਸਾਨੂੰ ਬਾਦਲ ਵਿਰੋਧੀ ਕਿਹਾ, ਜਿਹੜੇ ਇਹਨਾਂ ਦੇ ਝੋਲੀ ਚੁੱਕ ਲੋਕ ਸਨ ਬਾਦਲ ਕਿਆਂ ਦੇ, ਉਹਨਾਂ ਨੇ ਪਾਣੀ ਪੀ ਪੀ ਕੇ ਕੋਸਿਆ ਵਡਾਲਾ ਬਾਦਲ ਵਿਰੋਧੀ, ਵਡਾਲਾ ਬਾਦਲ ਵਿਰੋਧੀ, ਜਦ ਕਿ ਮੈਂ ਬਾਦਲ ਵਿਰੋਧੀ ਨਹੀਂ, ਪੰਥ ਪ੍ਰਸਤ ਪੰਥ ਪ੍ਰਸਤ ਸਾਂ ਤੇ ਪੰਥ ਪ੍ਰਸਤੀ ਅੱਜ ਵੀ ਰੱਖਦਾ ਹਾਂ। ਸੱਚ ਕਹਿ ਰਿਹਾ ਸਾਂ ਕਿ ਆਹ ਬੇਨਿਯਮੀਆਂ ਹੋਈਆਂ ਆ, ਇਹਨਾਂ ਨੂੰ ਠੀਕ ਕੀਤਾ ਜਾਏ, ਪਰ ਸਾਨੂੰ ਨਜਾਇਜ਼ ਭੰਡਿਆ ਗਿਆ ਔਰ ਦਰਬਾਰ ਸਾਹਿਬ ਚੋਂ ਸਾਨੂੰ ਬਾਹਰ ਕੱਢ ਦਿੱਤਾ ਗਿਆ। ਔਰ ਪੰਜ ਪਿਆਰੇ ਭਾਈ ਸਤਨਾਮ ਸਿੰਘ ਖੰਡਾ, ਕੀ ਕਸੂਰ ਸੀ ਉਹਨਾਂ ਦਾ? ਉਹਨਾਂ ਤੇ ਜਥੇਦਾਰ ਵੀ ਕਟਹਿਰੇ ਖੜੇ ਕਰ ਲਏ ਵੀ ਜਥੇਦਾਰੋ ਜਾਂ ਤੇ ਜਥੇਦਾਰ ਬਣੋ ਜਾਂ ਦਫਾ ਹੋ, ਨਿਕਲੋ ਤਖਤਾਂ ਤੋਂ। ਉਹਨਾਂ ਜਥੇਦਾਰ ਕਟਹਿਰੇ 'ਚ ਖੜੇ ਕਰ ਲਏ। ਜਥੇਦਾਰਾਂ ਨੇ ਬਾਦਲ ਕਿਆਂ ਤੋਂ ਪੰਜ ਪਿਆਰੇ ਮੁਲਾਜ਼ਮ ਕਹਿ ਕੇ ਬਾਹਰ ਕੱਢ ਦਿੱਤੇ। ਜਿਨ੍ਹਾਂ ਗੱਲਾਂ ਕਰਕੇ ਪੰਜ ਪਿਆਰੇ ਕੱਢੇ, ਸਾਨੂੰ ਕੱਢਿਆ, ਉਹ ਗੱਲਾਂ ਮੰਨਣ ਤੋਂ ਇਹ ਸਾਰਾ ਲਾਣਾ ਭੱਜਿਆ ਸੀ। ਅੱਜ ਇਹ ਮੰਨ ਗਏ ਨੇ ਤੇ ਫਿਰ ਸਾਨੂੰ ਕਾਹਦੇ ਲਈ ਕੱਢਿਆ ਸੀ, ਸਾਨੂੰ ਕਾਹਦੇ ਲਈ ਜਲੀਲ ਕੀਤਾ, ਥਾਣੇ ਵਿਖਾਏ, ਮੇਰਾ ਮੈਨੂੰ ਤੇ ਮੇਰੇ ਸਾਥੀ ਨੂੰ ਤੁਸੀਂ ਉੱਥੋਂ ਖਾਰਜ ਕਰਦੇ ਹੋ ਤੇ ਬਾਦਲ ਕਿਆਂ ਤੋਂ ਅਸਤੀਫੇ ਭਾਲਦੇ ਹੋ।
ਇਹ ਕੀ ਸਮਝੀਏ ਇਸ ਨੂੰ? ਅਸੀਂ ਖਾਰਜ ਹੋਈਏ, ਇਹ ਅਸਤੀਫੇ ਦੇਣ, ਜਾਂ ਪੰਜ ਪਿਆਰੇ ਖਾਰਜ ਕੀਤੇ ਜਾਣ, ਇਹਨਾਂ ਦੇ ਅਸਤੀਫੇ ਮੰਗੇ ਜਾਣ। ਇਹਨਾਂ ਦੇ ਫਕਰੇ ਕੌਮ ਦੇ ਕੇ ਵਾਪਸ ਲਏ ਤੇ ਕੱਲ੍ਹ ਨੂੰ ਫਿਰ ਵਾਪਸ ਦਿੱਤੇ ਜਾਣੇ ਨੇ, ਇਹ ਧਿਆਨ ਰੱਖਿਓ। ਔਰ ਪਚਾਨਵੇਂ ਲੱਖ ਹੀ ਨਹੀਂ, ਇੱਕ ਸੌ ਚਾਰ ਕਰੋੜ ਰੁਪਈਆ ਵੀ ਇਕੱਤੀ ਮਾਰਚ ਦੋ ਹਜ਼ਾਰ ਸੋਲਾਂ ਨੂੰ ਇਹਨਾਂ ਨੇ ਕੱਢਣਾ ਸੀ, ਜਿਹਦਾ ਅਸੀਂ ਬਾਹਰ ਖੜ੍ਹ ਕੇ ਵਿਰੋਧ ਕੀਤਾ, ਪਰ ਉਹਦੇ ਵਿਰੋਧ ਦੇ ਬਾਵਜੂਦ ਉਹਨੂੰ ਇੱਕ ਸੌ ਨੌ ਕਰੋੜ ਬਣਾ ਕੇ ਮੱਕੜ ਨੇ ਪਾਸ ਕਰ ਦਿੱਤਾ। ਕਿ ਉਹ ਵੀ ਵਾਪਸ ਆ ਜਾਊ? ਜਿਹੜੀਆਂ ਗੱਡੀਆਂ ਦੇ ਤੇਲ ਫੂਕੇ ਜਾਂਦੇ ਨੇ, ਨਜਾਇਜ਼ ਭਰਤੀਆਂ ਕੀਤੀਆਂ ਨੇ, ਨਜਾਇਜ਼ ਫੰਡਿੰਗ ਹੋਈ ਹੈ, ਮੈਡੀਕਲ, ਧਰਮ ਪ੍ਰਚਾਰ ਜਾਂ ਵਿਦਿਅਕ ਅਦਾਰੇ, ਹੋਰ ਕਈ ਥਾਵਾਂ ਤੇ ਤੁਹਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੱਡੇ ਤੋਂ ਵੱਡੇ ਬਿੱਲ ਪਾਸ ਕਰ ਰਹੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਦਿੱਤੇ ਤੁਸੀਂ ਤਿੰਨ ਸੌ ਅਠਾਈ, ਉਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ। ਇਹ ਪੁੱਛਣਾ ਚਾਹੁੰਦੇ ਆ ਗਿਆਨੀ ਹਰਪ੍ਰੀਤ ਸਿੰਘ, ਅਕਾਲੀ ਫੂਲਾ ਸਿੰਘ ਦੀ ਫੀਲਿੰਗ ਲੈਣ ਵਾਲੇ ਆ, ਤੂੰ ਤੇ ਥੁੱਕ ਕੇ ਚੱਟਣ ਵਾਲੇ ਬੰਦੇ ਹੋ ਯਾਰ ਤੁਸੀਂ। ਮੈਂ ਸ਼ਬਦ ਵਰਤ ਰਿਹਾ ਤੁਹਾਡੇ ਲਈ, ਜਿਹੜਾ ਮੈਨੂੰ ਫਾਈਲ ਆਉਣਾ ਲਾ ਦਿਓ, ਟੰਗ ਦਿਓ ਜਿੱਥੇ ਟੰਗਣਾ, ਪਰ ਇਹ ਸੱਚ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀਗਾ ਦੋ ਸੌ ਸਤਾਹਠ ਸਰੂਪ ਨਹੀਂ, ਤਿੰਨ ਸੌ ਅਠਾਈ ਸਰੂਪ ਨੇ, ਔਰ ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਅੱਜ ਉਹ ਕਿੱਥੇ ਆ? ਉਹ ਗੱਲ ਹੀ ਹੈ ਨਹੀਂ ਤੁਹਾਡੇ ਏਜੰਡੇ 'ਚ। ਤੁਸੀਂ ਸ਼ਬਦ ਵਰਤ ਰਹੇ ਹੋ ਚੋਰੀ ਹੋਏ ਸਰੂਪ। ਚੋਰੀ ਹੋਏ ਸਰੂਪ ਕਿਹੜਿਆਂ ਦੀ ਗੱਲ ਕਰ ਰਹੇ ਹੋ? ਜਿਹੜੇ ਤਿੰਨ ਸੌ ਅਠਾਈ ਸੀ ਜਾਂ ਜਵਾਹਰ ਸਿੰਘ ਵਾਲੇ ਸੀਗੇ, ਜਾਂ ਚੋਰੀ ਜਿਹੜੇ ਚਾਈਨਾ 'ਚ ਛਪ ਕੇ ਤੇ ਅਮਰੀਕਾ ਦੇ ਵਿੱਚ ਸਿਗਰਟਾਂ ਪੀਣ ਵਾਲੇ ਗੋਰਿਆਂ ਦੇ ਥਾਈਂ ਵੰਡੇ ਗਏ ਤੇ ਦੋਸ਼ੀਆਂ ਨੂੰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਲਾ ਕੇ ਛੱਡ ਦਿੱਤਾ, ਉਹਨਾਂ ਦੀ ਗੱਲ ਕਰਦੇ ਹੋ? ਜਾਂ ਜਿਹੜੇ ਹੋਰ ਚੋਰੀ ਛਪਦੇ ਨੇ ਤੇ ਤੁਸੀਂ ਛਪਾਉਂਦੇ ਹੋ, ਉਹਨਾਂ ਦੀ ਗੱਲ ਕਰ ਰਹੇ ਹੋ? ਇਸ ਲਈ ਇੱਥੇ ਬੜੀਆਂ ਵੱਡੀਆਂ ਚੋਰੀਆਂ ਨੇ, ਕੱਲੀਆਂ ਪਚਾਨਵੇਂ ਲੱਖ ਦੀਆਂ ਨਹੀਂ, ਜਿਨ੍ਹਾਂ ਦੀ ਭਰਪਾਈ ਇਹਨਾਂ ਨਹੀਂ ਸੀ ਕਰਨੀ, ਨਾ ਇਹਨਾਂ ਤੋਂ ਹੋਣੀ ਹੈ। ਹੁਣ ਬਾਦਲ ਕੇ ਹੀ ਗੁਨਾਹ ਕਬੂਲ ਰਹੇ ਨੇ ਤੇ ਬਾਦਲ ਕੇ ਹੀ ਗੁਨਾਹ ਸੁਣ ਰਹੇ ਨੇ ਤੇ ਬਾਦਲ ਕੇ ਹੀ ਸਜ਼ਾ ਨਿਯਤ ਕਰ ਰਹੇ ਆ ਤੇ ਬਾਦਲ ਕੇ ਹੀ ਗਾਂਹ ਉਹਨਾਂ ਨੂੰ ਉਹ ਗੁਸਲਖਾਨੇ ਫਲਸ਼ਾਂ ਸਾਫ਼ ਕਰ ਦਿਓ ਜੀ। ਉਹ ਸਾਰਾ ਘਟਨਾਕ੍ਰਮ ਇੱਕ ਡਰਾਮਾ ਹੈ ਤੇ ਪੰਥ ਲਈ ਇੱਕ ਕਾਲਾ ਦਿਨ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਬੜੀ ਬੁਰੀ ਤਰ੍ਹਾਂ ਭੁਗਤਣਾ ਪਊ। ਭਵਿੱਖ ਵਿੱਚ ਹੁਣ ਤੁਸੀਂ ਬਾਦਲਕਿਆਂ ਨੂੰ ਫਕਰੇ ਕੌਮ ਤਾਂ ਭਾਵੇਂ ਵਾਪਸ ਲੈ ਲਿਆ, ਪਰ ਫਕਰੇ ਕੌਮ ਨੂੰ ਹੁਣ ਤੁਸੀਂ ਕਦੇ ਬੇਅਦਬੀ ਕਾਂਡ ਦਾ ਦੋਸ਼ੀ ਕਹੋਗੇ ਜਾਂ ਗੋਲੀ ਕਾਂਡ ਦਾ ਦੋਸ਼ੀ ਕਹੋਗੇ, ਮਾਫੀਨਾਮੇ ਦਾ ਦੋਸ਼ੀ ਕਹੋਗੇ ਤੇ ਤੁਹਾਡੇ ਤੇ ਮਾਣਹਾਨੀ ਦੇ ਕੇਸ ਇਹ ਬਾਦਲ ਕੇ ਬੜੇ ਮਾਣ ਨਾਲ ਕਰਾਉਣਗੇ।
ਅ, ਭਾਈ ਸਾਹਿਬ, ਅ, ਸਾਬਕਾ ਪ੍ਰਧਾਨ ਜਥੇਦਾਰ ਦੀ ਗੱਲ ਕਰੀਏ ਤਾਂ ਸਾਬਕਾ ਜਥੇਦਾਰ ਨੂੰ ਵੀ ਸਜ਼ਾਵਾਂ ਲਗਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਾਬਕਾ ਜਥੇਦਾਰ ਨੂੰ ਕੱਲੀ ਇਹ ਕਿਹੜੀ ਸਜ਼ਾ ਜੀ? ਤੁਸੀਂ ਸ਼੍ਰੋਮਣੀ ਕਮੇਟੀ ਮੈਂਬਰ ਬਣ ਗਏ, ਜਥੇਦਾਰ ਬਣ ਗਏ ਤੇ ਲੰਮ ਸਮ ਅਹੁਦੇ ਤੇ ਰਹਿਣ ਤੇ ਜਾਂ ਅਹੁਦੇ ਅਹੁਦੇ ਜਾਣ ਤੋਂ ਬਾਅਦ ਵੀ ਗੱਡੀਆਂ ਸ਼੍ਰੋਮਣੀ ਕਮੇਟੀ ਦੀਆਂ, ਤੇਲ ਸ਼੍ਰੋਮਣੀ ਕਮੇਟੀ ਦਾ, ਰਿਹਾਇਸ਼ ਸ਼੍ਰੋਮਣੀ ਕਮੇਟੀ ਦੀ, ਲੰਗਰ ਸ਼੍ਰੋਮਣੀ ਕਮੇਟੀ ਦਾ, ਦੁੱਧ ਸ਼੍ਰੋਮਣੀ ਕਮੇਟੀ ਦੇ ਲੰਗਰਾਂ ਚੋਂ, ਇਹ ਕਿਹੜੀ ਸੇਵਾ ਤੇ ਕਿਹੜੀ ਸਜ਼ਾ ਹੈ? ਅੱਜ ਤੁਸੀਂ ਕਹਿ ਰਹੇ ਹੋ ਸਾਬਕਾ ਜਥੇਦਾਰਾਂ ਤੋਂ ਅਸੀਂ ਉਹ ਗੱਡੀਆਂ ਵਾਪਸ ਲੈ ਰਹੇ ਹਾਂ, ਅਸੀਂ ਸਿਕਿਉਰਿਟੀ ਵਾਪਸ ਲੈ ਰਹੇ ਹਾਂ। ਕੀ ਇਹਦੇ ਨਾਲ ਲੋਕਾਂ ਦੇ ਮਰੇ ਹੋਏ ਮੁੰਡੇ ਵਾਪਸ ਆ ਜਾਣਗੇ? ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਇੱਜ਼ਤ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਵੱਡੇ ਨੁਕਸਾਨ ਗੋਲਕਾਂ ਜ਼ਮੀਨਾਂ ਦੇ, ਇਹ ਵਾਪਸ ਆ ਜਾਣਗੇ? ਇਹਨਾਂ ਦਾ ਜਵਾਬ ਦੇਣਾ ਹੋਊਗਾ ਇਹਨਾਂ ਜਥੇਦਾਰਾਂ ਨੂੰ। ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਪਿਛਲੇ ਦਿਨੀ ਵਿਰਸਾ ਸਿੰਘ ਵਲਟੋਹਾ ਅਪਸ਼ਬਦ ਕਹਿੰਦਾ, ਅਸੀਂ ਧੀ ਪੁੱਤਰ ਤੇ ਕਿਸੇ ਦੇ ਖਿਲਾਫ ਨਹੀਂ ਆ, ਪਰ ਇੱਥੇ ਜਦੋਂ ਗਿਆਨੀ ਜੀ ਦੇ ਬੱਚਿਆਂ ਦੀ ਗੱਲ ਆਈ ਤੇ ਗਿਆਨੀ ਭੁੱਬਾਂ ਮਾਰ ਕੇ ਰੋ ਉੱਠਿਆ, ਕਹਿੰਦਾ ਸੀ ਵਿਰਸੇ ਸਿੰਘ ਨੂੰ ਠੋਕ ਦਿਓ, ਇਹਨੂੰ ਬਖਸ਼ਣਾ ਨਹੀਂ, ਦਸ ਸਾਲ ਲਈ ਕੱਢ ਦਿਓ। ਗਿਆਨੀ ਜੀ, ਅੱਜ ਕੀ ਗੱਲ ਹੋ ਗਈ ਕਿ ਅੱਜ ਪੰਥ ਦੇ ਬੱਚਿਆਂ ਵਾਰੀ ਸਜ਼ਾ ਕੇਵਲ ਫਲੱਸ਼ਾਂ ਸਾਫ਼ ਕਰਨ ਦੀ? ਇਹਦੇ ਜਵਾਬ ਤੁਹਾਨੂੰ ਦੇਣੇ ਹੋਣਗੇ ਕਿ ਤੁਹਾਡੇ ਬੱਚੇ ਬੱਚੇ ਨੇ ਤੇ ਪੰਥ ਦੇ ਬੱਚੇ ਬੱਚੇ ਨਹੀਂ, ਜਿਨ੍ਹਾਂ ਦੇ ਸਿਰ ਤੇ ਤੁਸੀਂ ਆਪਣੀਆਂ ਰੋਟੀਆਂ ਸੇਕ ਰਹੇ ਹੋ ਤੇ ਪੁਜਾਰੀਵਾਦ ਤੁਹਾਡਾ ਸਿਰ ਚੜ੍ਹ ਕੇ ਬੋਲ ਰਿਹਾ।
ਭਾਈ ਸਾਹਿਬ, ਕੁੰਵਰ ਵਿਜੇ ਪ੍ਰਤਾਪ ਜੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਵੀ ਮੈਂ ਆਪਣੀ ਵੀ ਡਿਊਟੀ ਛੱਡੀ ਹੈ ਇਸ ਕੇਸ ਦੇ ਵਿੱਚ, ਤਾਂ ਗੱਲ ਵਾਕਈ ਸੱਚ ਹੋਈ ਆ। ਪਹਿਲੇ ਡਿਊਟੀ ਦੇ ਦੌਰਾਨ ਜੋ ਕਹਿੰਦਾ ਸੱਚ ਹੋ ਚੁੱਕਾ ਵਾ, ਕਬੂਲ ਕਰ ਲਈਆਂ।
ਜੋ ਮੈਂ ਕਹਿੰਦਾ ਸੀ ਅੱਜ ਸੱਚ ਹੋ ਚੁੱਕਾ ਜੀ, ਅੱਜ ਸਜ਼ਾਵਾਂ ਕਬੂਲ ਕਰ ਲਈਆਂ ਗਈਆਂ ਨੇ।
ਕਿਸ ਤਰ੍ਹਾਂ ਦੇਖਦੇ ਹੋ ਕੁੰਵਰ ਵਿਜੇ
ਕਿੰਨਾ ਨੇ ਜੀ?
ਅੱਜ ਸਾਬਕਾ ਆਈ ਜੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ।
ਪ੍ਰਤਾਪ?
ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਜਿਹੜੀ ਆਪਣੀ ਡਿਊਟੀ ਉਸ ਵਕਤ ਨਿਭਾਈ, ਉਹ ਠੀਕ ਹੈ, ਅਸੀਂ ਉਹਦੀ ਗੱਲ ਕਰਦੇ ਵੀ ਉਹਨਾਂ ਨੇ ਉਹ ਗੱਲ ਕਹੀ, ਪਰ ਸਰਕਾਰ ਵਿੱਚ ਰਹਿ ਕੇ ਹੁਣ ਤੱਕ ਉਹਦਾ ਨਿਬੇੜਾ ਨਹੀਂ ਹੋਇਆ। ਤੇ ਇਹ ਵੀ ਗੱਲ ਨਾਲ ਕਹਿੰਦੇ ਆ ਕਿ ਜਿਸ ਸਰਕਾਰ 'ਚ ਵਿਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਰਹਿ ਰਹੇ ਨੇ, ਮੁਬਾਰਕਬਾਦ, ਤੁਸੀਂ ਸੱਚ ਬੋਲਦੇ ਹੋ ਜਾਂ ਸੱਚ ਬੋਲਣ ਦੀ ਹਿੰਮਤ ਕਰਦੇ ਹੋ, ਪਰ ਇੱਧਰ ਤਖਤ ਸ੍ਰੀ ਅਕਾਲ ਜਿਹੜਾ ਤਖਤ ਸਾਹਿਬ ਹੈ ਪੰਥ ਦਾ ਹੈ, ਪਰ ਮਨ ਮਰਜ਼ੀਆਂ ਬਾਦਲਕਿਆਂ ਦੀਆਂ ਨੇ। ਦੂਸਰੇ ਪਾਸੇ ਸਰਕਾਰ ਮਾਨ ਦੀ ਹੈ ਤੇ ਚੱਲਦੀ ਉੱਥੇ ਵੀ ਬਾਦਲਕਿਆਂ ਦੀ, ਤੇ ਕੁੰਵਰ ਸਾਹਿਬ ਹੋਣਾ ਦੀ ਉੱਥੇ ਚੱਲੀ ਨਹੀਂ। ਵਜ੍ਹਾ ਸਰਕਾਰ ਮਾਨ ਦੀ ਸੀ ਤੇ ਪ੍ਰਸ਼ਾਸਨ ਬਾਦਲਕਿਆਂ ਦਾ ਸੀਗਾ, ਜਿਹਦੇ ਕਰਕੇ ਉਹ ਗੱਲ ਕਿਤੇ ਨਾ ਕਿਤੇ ਸੱਚ ਨੂੰ ਝੂਠ ਸਾਬਤ ਕਰਦੇ ਆਏ। ਅੱਜ ਹੁਣ ਚਾਹੇ ਉਹ ਕੁੰਵਰ ਸਾਹਿਬ ਨੇ, ਚਾਹੇ ਅਸੀਂ ਆ, ਤੇ ਚਾਹੇ ਉਹ ਸੜਕਾਂ ਤੇ ਬੈਠਾ ਹੋਇਆ ਪੰਥ ਸੀ ਜਿਹੜਾ ਸੱਤ ਲੱਖ ਦੇ ਇਕੱਠ ਦੇ ਵਿੱਚ ਕਦੇ ਚੱਬੇ ਇਕੱਠਾ ਹੁੰਦਾ ਸੀਗਾ, ਜਥੇਦਾਰ ਭਾਈ ਜਗਤਾਰ ਸਿੰਘ ਹਵਾ।